ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਸੰਗਤ ਜੀ, ਇੱਕ ਕੁਲੀਨ ਅਮੀਰ ਜੱਟ ਪਰਿਵਾਰ ਦੇ ਜ਼ਿਮੀਂਦਾਰ ਦੇ ਕੋਈ ਔਲਾਦ ਨਹੀਂ ਸੀ। ਉਸ ਦਾ ਨਾਮ ਊਧਮ ਸਿੰਘ ਸੀ, ਪਰ ਉਸ ਦੀ ਨਿਮਰਤਾ ਦੇ ਕਾਰਨ ਭਾਈ ਆਦਮ ਨਾਮ ਵੱਲੋਂ ਉਸ ਦੀ ਪ੍ਰਸਿੱਧੀ ਸੀ। ਔਲਾਦ ਦੀ ਇੱਛਾ ਦੇ ਕਾਰਨ ਉਹ ਕਈ ਸੰਤਾਂ ਤੇ ਕਈ ਫਕੀਰਾਂ ਦੇ ਚੱਕਰ ਕੱਟਦਾ ਰਿਹਾ, ਪਰ ਉਸ ਦੀ ਇੱਛਾ ਪੂਰਨ ਨਹੀਂ ਹੋਈ। ਹੌਲੀ-ਹੌਲੀ ਉਸ ਦੀ ਉਮਰ ਵੀ ਵੱਧਦੀ ਚਲੀ ਗਈ ਤੇ ਇਸ ਲਈ ਉਸਨੇ ਆਪਣੀ ਕਿਸਮਤ ਉੱਤੇ ਸੰਤੋਖ ਕਰ ਲਿਆ। ਇੱਕ ਦਿਨ ਉਸ ਦੀ ਭੇਟ ਇੱਕ ਸਿੱਖ ਵੱਲੋਂ ਹੋਈ। ਉਸਨੇ ਉਸ ਨੂੰ ਵਿਸ਼ਵਾਸ ਦਿਲਵਾਇਆ ਕਿ ਤੁਹਾਡੀ ਇੱਛਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਵੱਲੋਂ ਜ਼ਰੂਰ ਪੂਰਨ ਹੋਵੇਗੀ। ਇਹਨਾਂ ਦਿਨਾਂ ਵਿੱਚ ਉਹਨਾਂ ਦੇ ਚੌਥੇ ਵਾਰਸ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਗੁਰਗੱਦੀ ਉੱਤੇ ਬਿਰਾਜਮਾਨ ਹਨ। ਅੰਤ ਆਪ ਜੀ ਉਹਨਾਂ ਦੀ ਸ਼ਰਨ ਵਿੱਚ ਗੁਰੂ ਚੱਕ ਚਲੇ ਜਾਓ। ਭਾਈ ਆਦਮ ਜੀ ਹੁਣ ਬੁਢੇਪੇ ਦੇ ਨਜ਼ਦੀਕ ਪੁੱਜਣ ਵਾਲੇ ਸਨ ਤੇ ਉਹਨਾਂ ਨੇ ਔਲਾਦ ਦੀ ਇੱਛਾ ਤਿਆਗ ਦਿੱਤੀ ਸੀ, ਪਰ ਉਹਨਾਂ ਦੀ ਪਤਨੀ ਦੇ ਦਿਲ ਵਿੱਚ ਇਹ ਉਮੰਗ ਜਾਗਰਤ ਹੁੰਦੀ ਰਹਿੰਦੀ ਸੀ। ਉਸ ਦੇ ਜ਼ੋਰ ਦੇਣ ਉੱਤੇ ਭਾਈ ਆਦਮ ਜੀ ਕੇਵਲ ਆਤਮਿਕ ਫਲ ਦੀ ਪ੍ਰਾਪਤੀ ਦੇ ਦ੍ਰਿਸ਼ਟੀਕੋਣ ਵੱਲੋਂ ਗੁਰੂ ਚਰਨਾਂ ਵਿੱਚ ਮੌਜੂਦ ਹੋ ਗਏ ਤੇ ਆਮ ਲੋਕਾਂ ਦੀ ਤਰ੍ਹਾਂ ਸੇਵਾ ਵਿੱਚ ਜੁਟ ਗਏ। ਗੁਰੂ ਘਰ ਦਾ ਮਾਹੌਲ ਉਹਨਾਂ ਨੂੰ ਬਹੁਤ ਭਾਇਆ ਤੇ ਇੱਥੇ ਸਾਰੇ ਲੋਕ ਨਿਸ਼ਕਾਮ ਹੋ ਕੇ ਸੇਵਾ ਕਰਦੇ ਦਿਖਾਈ ਦਿੰਦੇ ਸਨ। ਸਾਰੀ ਸੰਗਤ ਦੇ ਦਿਲ ਵਿੱਚ ਕੇਵਲ ਆਤਮਿਕ ਉੱਨਤੀ ਦੀ ਮਾਤਰ ਚਾਹ ਹੁੰਦੀ ਸੀ। ਬਸ ਇਹ ਖਿੱਚ ਭਾਈ ਆਦਮ ਜੀ ਨੂੰ ਇੱਥੇ ਨਿਵਾਸ ਕਰਨ ਲਈ ਪ੍ਰੇਰਿਤ ਕਰਨ ਲੱਗੀ। ਉਹਨਾਂ ਨੇ ਗੁਰੂ ਦੇ ਚੱਕ ਵਿੱਚ ਹੀ ਆਪਣਾ ਵੱਖ ਵੱਲੋਂ ਘਰ ਬਣਾ ਲਿਆ ਤੇ ਚੰਗੇ ਅਮੀਰ ਬਖਤਾਵਰ ਹੋਣ ਦਾ ਸਵਾਂਗ ਤਿਆਗ ਕੇ ਇੱਕ ਆਮ ਜਿਹੇ ਇਨਸਾਨ ਦੀ ਤਰ੍ਹਾਂ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਉਹ ਪਤੀ ਪਤਨੀ ਪ੍ਰਭਾਤ ਉੱਠ ਕੇ ਜੰਗਲ ਵਿੱਚ ਚਲੇ ਜਾਂਦੇ, ਉੱਥੇ ਵੱਲੋਂ ਬਾਲਣ ਦੀਆਂ ਲੱਕੜੀਆਂ ਦੇ ਪੰਡ ਚੁੱਕ ਕੇ ਪਰਤ ਆਉਂਦੇ। ਪਰ ਭਾਈ ਆਦਮ ਜੀ ਆਪਣੇ ਸਿਰ ਵਾਲਾ ਬੋਝਾ ਬਾਜ਼ਾਰ ਵਿੱਚ ਵਿਕਰੀ ਕਰ ਦਿੰਦੇ ਤੇ ਉਹਨਾਂ ਦੀ ਪਤਨੀ ਆਪਣੇ ਵਾਲਾ ਬੋਝਾ ਘਰ ਦੀ ਜ਼ਰੂਰਤ ਲਈ ਇਹਨਾਂ ਲੱਕੜੀਆਂ ਦੇ ਬਾਲਣ ਦੇ ਰੂਪ ਵਿੱਚ ਪ੍ਰਯੋਗ ਕਰਦੀ। ਪਰ ਇਸ ਗੱਠੜ ਵੱਲੋਂ ਕੁਝ ਲੱਕੜੀਆਂ ਬਚੀਆਂ ਰਹਿੰਦੀਆਂ ਸਨ, ਜੋ ਕਿ ਹੌਲੀ-ਹੌਲੀ ਇੱਕ ਵੱਡੇ ਭੰਡਾਰ ਦੇ ਰੂਪ ਵਿੱਚ ਇਕੱਠੀਆਂ ਹੁੰਦੀਆਂ ਗਈਆਂ।
ਸ਼ੀਤ ਰੁੱਤ ਸੀ, ਬਹੁਤ ਠੰਡ ਦੇ ਦਿਨ ਸਨ। ਇੱਕ ਦਿਨ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਦੂਰ ਦੂਰ ਵੱਲੋਂ ਸੰਗਤਾਂ ਆਈਆਂ ਹੋਈਆਂ ਸੀ ਕਿ ਅਚਾਨਕ ਵਰਖਾ ਹੋਣ ਲੱਗੀ, ਜਿਸ ਕਾਰਨ ਸਰਦੀ ਵੱਧਦੀ ਚਲੀ ਗਈ ਤੇ ਵਰਖਾ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਦੋ ਤਿੰਨ ਦਿਨ ਮੀਂਹ ਇਸ ਪ੍ਰਕਾਰ ਬਣਿਆ ਰਿਹਾ। ਇਸ ਵਿੱਚ ਲੰਗਰ ਵਿੱਚ ਬਾਲਣ ਖਤਮ ਹੋ ਗਿਆ, ਭੋਜਨ ਤਿਆਰ ਕਰਨ ਵਿੱਚ ਅੜਚਣ ਪੈਦਾ ਹੋ ਗਈ। ਜਿਵੇਂ ਹੀ ਇਸ ਗੱਲ ਦਾ ਭਾਈ ਆਦਮ ਜੀ ਨੂੰ ਪਤਾ ਹੋਇਆ, ਉਹ ਆਪਣੇ ਘਰ ਵੱਲੋਂ ਇਕੱਠਾ ਕੀਤਾ ਹੋਇਆ ਬਾਲਣ ਚੁੱਕ ਕੇ ਲੰਗਰ ਲਈ ਲਿਆਉਣ ਲੱਗੇ ਤੇ ਉਹਨਾਂ ਦੀ ਪਤਨੀ ਨੇ ਜਦੋਂ ਸੰਗਤ ਨੂੰ ਠੰਡ ਨਾਲ ਠਿਠਰਦੇ ਹੋਏ ਵੇਖਿਆ ਤਾਂ ਉਸਨੇ ਵੀ ਘਰ ਵਿੱਚ ਇਕੱਠੇ ਕੀਤੇ ਹੋਏ ਲੱਕੜੀ ਦੇ ਕੋਇਲੇ ਅੰਗੀਠੀਆਂ ਵਿੱਚ ਜਲਾ ਕੇ ਸੰਗਤ ਦੇ ਸਾਹਮਣੇ ਅੱਗ ਸੇਕਣ ਲਈ ਧਰ ਦਿੱਤੇ। ਸੰਗਤ ਨੇ ਰਾਹਤ ਦੀ ਸਾਹ ਲਈ। ਜਦੋਂ ਆਰਾਮ ਘਰ ਵਿੱਚ ਗੁਰੂ ਸਾਹਿਬ ਜੀ ਸੰਗਤ ਦੀ ਸੁੱਧ ਲੈਣ ਪੁੱਜੇ ਤਾਂ ਉਹਨਾਂ ਨੇ ਪਾਇਆ ਕਿ ਸੰਗਤ ਬਹੁਤ ਖੁਸ਼ ਆ। ਉਹਨਾਂ ਨੇ ਪੁੱਛਿਆ, ਇਹਨਾਂ ਅੰਗੀਠੀਆਂ ਨੂੰ ਜਲਾ ਕੇ ਸਾਰੇ ਡੇਰਿਆਂ ਵਿੱਚ ਪਹੁੰਚਾਉਣ ਵਾਲੇ ਤੇ ਲੰਗਰ ਲਈ ਸੁੱਕੀਆਂ ਲੱਕੜੀਆਂ ਲਿਆਉਣ ਦੀ ਸੇਵਾ ਕਿਸਨੇ ਕੀਤੀ ਏ? ਤਾਂ ਪਤਾ ਹੋਇਆ ਭਾਈ ਆਦਮ ਤੇ ਉਹਨਾਂ ਦੀ ਪਤਨੀ ਨੇ ਇਹ ਸੇਵਾ ਕੀਤੀ ਏ। ਇਹ ਜਾਣ ਕੇ ਗੁਰੂ ਸਾਹਿਬ ਜੀ ਬਹੁਤ ਖੁਸ਼ ਹੋਏ। ਉਹਨਾਂ ਨੇ ਭਾਈ ਆਦਮ ਜੀ ਨੂੰ ਆਪਣੇ ਦਰਬਾਰ ਵਿੱਚ ਸੱਦ ਕੇ ਕਿਹਾ, ਅਸੀਂ ਤੁਹਾਡੀ ਸੇਵਾ ਵੱਲੋਂ ਬਹੁਤ ਖੁਸ਼ ਹੋਏ ਹਾਂ, ਤੁਸੀਂ ਮੰਗੋ ਕੀ ਮੰਗਦੇ ਹੋ? ਭਾਈ ਆਦਮ ਜੀ ਹੁਣ ਦਿਲੋਂ ਨਿਸ਼ਕਾਮ ਹੋ ਚੁੱਕੇ ਸਨ। ਉਹਨਾਂ ਨੇ ਸਿਰ ਨੀਵਾਂ ਕਰ ਲਿਆ ਤੇ ਕਿਹਾ, ਮੈਨੂੰ ਤੁਹਾਡੀ ਕਿਰਪਾ ਨਜ਼ਰ ਚਾਹੀਦੀ ਏ, ਤੁਸੀਂ ਮੈਨੂੰ ਕੇਵਲ ਪ੍ਰਭੂ ਨਾਮ ਦਾ ਦਾਨ ਬਖਸ਼ ਦਿਓ ਜੀ। ਜਵਾਬ ਵਿੱਚ ਗੁਰੂ ਸਾਹਿਬ ਜੀ ਨੇ ਕਿਹਾ, ਇਹ ਧਨ ਤਾਂ ਤੁਹਾਨੂੰ ਪਹਿਲਾਂ ਵੱਲੋਂ ਹੀ ਮਿਲਿਆ ਹੋਇਆ ਏ, ਪਰ ਅਸੀਂ ਤੁਹਾਡੀ ਮੂਲ ਇੱਛਾ ਪੂਰਨ ਕਰਨਾ ਚਾਹੁੰਦੇ ਹਾਂ। ਇਸ ਉੱਤੇ ਭਾਈ ਆਦਮ ਜੀ ਕੁਝ ਮੰਗ ਨਹੀਂ ਪਾਏ, ਕਿਉਂਕਿ ਉਹਨਾਂ ਨੂੰ ਬੁਢੇਪੇ ਵਿੱਚ ਔਲਾਦ ਸੁੱਖ ਮੰਗਦੇ ਹੋਏ ਸ਼ਰਮ ਦਾ ਅਨੁਭਵ ਹੋ ਰਿਹਾ ਸੀ। ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ, ਤੁਸੀਂ ਕੱਲ੍ਹ ਦਰਬਾਰ ਵਿੱਚ ਆਪਣੀ ਪਤਨੀ ਨੂੰ ਵੀ ਨਾਲ ਲੈ ਆਇਓ। ਅਗਲੇ ਦਿਨ ਭਾਈ ਆਦਮ ਜੀ ਆਪਣੀ ਪਤਨੀ ਸਮੇਤ ਦਰਬਾਰ ਵਿੱਚ ਹਾਜ਼ਰ ਹੋਏ। ਗੁਰੂ ਸਾਹਿਬ ਜੀ ਨੇ ਉਸ ਦੀ ਪਤਨੀ ਵੱਲੋਂ ਪੁੱਛਿਆ, ਤੁਹਾਡੇ ਦਿਲ ਵਿੱਚ ਕੋਈ ਕਾਮਨਾ ਹੋਵੇ ਤਾਂ ਦੱਸੋ। ਉਹ ਕਹਿਣ ਲੱਗੀ, ਘਰ ਵੱਲੋਂ ਚੱਲਦੇ ਸਮੇਂ ਪੁੱਤ ਦੀ ਕਾਮਨਾ ਸੀ, ਜਿਸ ਨੂੰ ਆਧਾਰ ਬਣਾ ਕੇ ਤੁਹਾਡੇ ਦਰਬਾਰ ਵਿੱਚ ਪੁੱਜੇ ਹਾਂ, ਪਰ ਹੁਣ ਕੋਈ ਇੱਛਾ ਨਹੀਂ ਰਹੀ, ਕਿਉਂਕਿ ਹੁਣ ਅਸੀਂ ਵੱਡੀ ਉਮਰ ਦੇ ਹੋ ਗਏ ਹਾਂ। ਗੁਰੂ ਸਾਹਿਬ ਜੀ ਨੇ ਕਿਹਾ, ਗੁਰੂ ਘਰ ਵਿੱਚ ਕਿਸੇ ਗੱਲ ਦੀ ਕਮੀ ਨਹੀਂ ਹੈ। ਜੇਕਰ ਕੋਈ ਨਿਸ਼ਕਾਮ ਹੋ ਕੇ ਸੇਵਾ ਕਰਦਾ ਏ ਤਾਂ ਉਸ ਦੀ ਮਨ ਦੀ ਕਾਮਨਾ ਜ਼ਰੂਰ ਫਲੀਭੂਤ ਹੁੰਦੀ ਏ। ਤੁਸੀਂ ਚਿੰਤਾ ਨਾ ਕਰੋ, ਜਲਦੀ ਹੀ ਤੁਸੀਂ ਇੱਕ ਸੁੰਦਰ ਪੁੱਤ ਦੀ ਮਾਤਾ ਬਣੋਗੇ ਤੇ ਉਸ ਦਾ ਨਾਮ ਭਗਤੂ ਰੱਖਣਾ, ਉਸ ਦਾ ਪਾਲਣ ਪੋਸ਼ਣ ਗੁਰ ਮਰਿਆਦਾ ਅਨੁਸਾਰ ਕਰਨਾ।
ਜਿਸ ਦੇ ਨਾਲ ਉਹ ਤੁਹਾਡੇ ਕੁਲ ਦਾ ਨਾਮ ਰੋਸ਼ਨ ਕਰੇਗਾ। ਇਸ ਪ੍ਰਕਾਰ ਆਸ਼ੀਰਵਾਦ ਦੇ ਕੇ ਗੁਰੂ ਸਾਹਿਬ ਜੀ ਨੇ ਇਸ ਦੰਪਤੀ ਨੂੰ ਉਹਨਾਂ ਦੇ ਪਿੰਡ ਵਾਪਸ ਭੇਜ ਦਿੱਤਾ। ਤੇ ਫਿਰ ਗੁਰੂ ਇੱਛਾ ਵੱਲੋਂ ਅਜਿਹਾ ਹੀ ਹੋਇਆ। ਭਾਈ ਭਗਤੂ ਜੀ ਨੇ ਗੁਰੂ ਘਰ ਦੀ ਬਹੁਤ ਸੇਵਾ ਕੀਤੀ ਤੇ ਅੱਗੇ ਜਾ ਕੇ ਉਹਨਾਂ ਦੀ ਔਲਾਦ ਨੇ ਗੁਰੂ ਦਰਬਾਰ ਵਿੱਚ ਵੀ ਬਹੁਤ ਨਾਮ ਕਮਾਇਆ। ਸਾਧ ਸੰਗਤ ਜੀ, ਸੱਚੇ ਮਨ ਨਾਲ ਕੀਤੀ ਸੇਵਾ ਥਾਈਂ ਪੈਂਦੀ ਏ। ਜੋ ਮਨ ਦੀਆਂ ਇੱਛਾਵਾਂ ਹੋਣ, ਗੁਰੂ ਸਾਹਿਬ ਜੀ ਉਹ ਪੂਰੀਆਂ ਕਰਦੇ ਨੇ। ਫਿਰ ਤੇ ਮੰਗਣਾ ਵੀ ਨਹੀਂ ਪੈਂਦਾ, ਬਿਨ ਮੰਗਿਆ ਸਭ ਕੁਝ ਮਿਲਦਾ ਏ। ਉਹ ਸੱਚੇ ਪਿਤਾ ਵਾਹਿਗੁਰੂ ਦੇ ਘਰ ਚੋਂ ਭੁੱਲ ਚੁੱਕ ਬਖਸ਼ ਦੇਣੀ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।